ਗਉੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ।
ਪਿੱਛੇ ਵੀ ਚੋਜੀ ਨਾਂ ਕੌਂਤਕੀ ਸੀ ਮੇਰਾ ਗੋਬਿੰਦ, ਹੁਣ ਵੀ ਮੇਰੇ ਪਿਆਰਿਓ ਕੌਂਤਕੀ ਹੈ।
ਹਰ ਪ੍ਰਭ ਮੇਰਾ ਚੋਜੀ ਜੀਉ।
ਹਰੀ ਪ੍ਰਭੂ ਮੇਰਾ ਚੋਜੀ ਕੌਂਤਕੀ ਹੈ, ਜਿਸ ਨੇ ਚੋਜੀ ਮੇਰੇ ਪਿਆਰਿਆ ਇੱਕ ਤੋਂ ਅਨੇਕਾਂ ਰੂਪ ਇੱਕ ਤੇ ਹੋਇਓ ਅਨੰਤਾ, ਤੂੰ ਚੋਜ ਕੀਤੇ ਇੱਕ ਤੋਂ ਅਨੇਕਾਂ ਰੂਪ ਧਾਰ ਲਏ ਅਨੇਕ ਹੈ। ਅਤੇ ਫੇਰ ਮੇਰੇ ਗੋਬਿੰਦਾ ਉਹਨਾਂ ਦੀ ਅਨੇਕਾਂ ਸ੍ਰਿਸ਼ਟੀ ਨੂੰ ਰਚ ਕਰਕੇ ਚੋਜ ਕੀਤਾ ਉਤਪੱਤੀ ਦਾ, ਫਿਰ ਮੇਰੇ ਗੋਬਿੰਦ ਜੀ। ਤੇ ਫਿਰ ਚੋਜ ਕੌਣ ਤੇ ਕੀਤਾ ਸਹਿਜ ਪੱਥਰ ਨੇ ਜੰਤੋ ਪਾਏ ਤਾਂ ਘਰ ਜੀ ਕਾਗੇ ਕਰ ਧਰਿਆ। ਉਹਨਾਂ ਦੀ ਰੋਜੀ ਜਿੱਥੇ ਜਿੱਥੇ ਪੱਥਰਾਂ 'ਚ ਜਿਹੜੇ ਸ਼ੱਕਰਖੋਰ ਕੀੜੇ ਸੀ ਉਹ ਪੱਥਰਾਂ 'ਚ ਹੀ, ਖੁਸ਼ਕ ਪੱਥਰਾਂ 'ਚੋਂ ਸ਼ੱਕਰ ਪੈਦਾ ਕਰ ਦਿੱਤੀ। ਇਸ ਪ੍ਰਕਾਰ ਪਾਲਣਾ ਦੀ ਚੋਜ ਕੀਤੀ ਤੈਂ। ਅਤੇ ਇਸੇ ਪ੍ਰਕਾਰ ਚੋਜੀ ਹਰ ਪ੍ਰਭ ਮੇਰਾ ਚੋਜੀ ਜੀਓ ਸ੍ਰਿਸ਼ਟੀ ਦੀ ਪਰਲੋਂ ਕਰਨ ਦੇ ਵੀ ਚੋਜ ਹਰੀ ਪ੍ਰਭੂ ਤੂੰ ਆਪ ਹੀ ਕਰਦਾ, ਸਾਰਿਆਂ ਦੀ ਪ੍ਰਤਿਪਾਲਾ ਕਰਕੇ ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ, ਇਹ ਮੇਰੇ ਪ੍ਰਭੂ ਤੇਰੇ ਚੋਜ ਹੈ ਕੌਤਕ ਹਨਗੇ। ਉਤਪੱਤੀ ਦਾ ਵੀ ਚੋਜ ਅਚਰਜ ਹੈ, ਪਾਲਣਾ ਦਾ ਵੀ ਅਚਰਜ ਕੌਤਕ ਹੈ, ਪਰਲੋਂ ਕਰਨ ਦਾ ਵੀ ਅਚਰਜ ਕੌਤਕ ਹੈ, ਕੋਈ ਕਿਹਾ ਨਹੀਂ ਜਾ ਸਕਦਾ। ਫੇਰ ਪੜੋ।
ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ।
ਚੋਜੀ ਜੋ ਮੇਰੇ ਗੋਬਿੰਦ ਦਾ ਰੂਪ ਸਤਿਗੁਰੂ ਜੀ ਹਨ, ਅਚਰਜ ਕੌਤਕ ਸਾਧਨਾ ਦੇ ਕਰਾਉਣ ਵਾਲੇ ਹੈ ਮੇਰੇ ਪਿਆਰਿਆ।
ਹਰ ਚੋਜੀ ਮੇਰੇ ਪਿਆਰਿਆ।
ਚੋਜੀ ਅਤੇ ਚੋਜੀ ਅਚਰਜ ਸਾਧਨਾ ਸਰਦਾ ਆਦਿ ਗੁਣਾਂ ਦੇ ਸਹਿਤ ਜਿਹੜਾ ਅਧਿਕਾਰੀ ਹੈ ਮੇਰੇ ਪਿਆਰਿਆ।
ਹਰ ਪ੍ਰਭ ਮੇਰਾ ਚੋਜੀ ਜੀਉ।
ਉਹਨਾਂ ਨੂੰ ਮੇਰਾ ਹਰੀ ਪ੍ਰਭੂ ਚੋਜੀ ਗੁਰਾਂ ਗੁਰੂ ਜੋ ਮਹਾਰਾਜ ਸਾਹਿਬ ਪਰੋਖ ਪਰੋਖ ਗਿਆਨ ਰੂਪੀ ਚੋਜਾਂ ਦੇ ਕੌਂਤਕਾਂ ਦੇ ਕਰਨ ਵਾਲੇ ਗੋਬਿੰਦ ਦਾ ਰੂਪ ਹੈ। ਉਹਨਾਂ ਨਾਲ ਮਿਲ ਕੇ ਸਰਦਾ ਤੇ ਵਿਸ਼ਵਾਸ ਆਦਿਕ ਸਾਧਨਾ ਦੇ ਚੋਜ ਕੌਂਤਕਾਂ ਦੇ ਸਮੇਤ ਤਨ ਮਨ ਧਨ ਜਿਹੜਾ ਸਿੱਖ ਵਾਰਦਾ ਮੇਰੇ ਪਿਆਰੇ ਆ, ਉਹਨਾਂ ਨੂੰ ਫਿਰ ਮੇਰਾ ਹਰੀ ਪ੍ਰਭੂ ਜੀ ਚੋਜੀ ਅਚਰਜ ਇੱਕ ਤੋਂ ਅਚਰਜ ਰੂਪ ਧਾਰਨ ਵਾਲਾ ਅਚਰਜ ਬਿਸਮਾਦ ਰੂਪ ਉਹ ਚੋਜੀ ਕੌਂਤਕੀ ਪ੍ਰਾਪਤ ਹੋ ਜਾਂਦਾ ਹੈ ਮੇਰੇ ਪਿਆਰੇ।
ਹਰ ਆਪੇ ਕਾਨ ਉਪਾਇ ਦਾ ਮੇਰੇ ਗੋਬਿੰਦਾ।
ਆਪ ਹੀ ਹਰੀ ਕਾਨ ਕ੍ਰਿਸ਼ਨ ਦੇ ਰੂਪ ਨੂੰ ਦੁਆਪਰ ਵਿੱਚ ਪੈਦਾ ਕਰਦਾ ਹੈ ਮੇਰੇ ਗੋਬਿੰਦ ਦੇ ਪਿਆਰਿਓ ਸੰਤੋ।
ਹਰ ਆਪੇ ਗੋਪੀ ਖੋਜੀ ਜੀਉ।
ਆਪ ਹੀ ਗੋਪੀਆਂ ਹੋ ਕੇ ਜਿਵੇਂ ਲੋਗੀਆਂ ਸੀ ਜਮਨਾ ਵਿੱਚ, ਆਪ ਹੀ ਉਹਨਾਂ ਗੋਪੀਆਂ ਨੂੰ ਖੋਜਣਾ ਕੀਤਾ ਸੀ। ਇਸੇ ਪ੍ਰਕਾਰ
ਹਰ ਆਪੇ ਕਾਨ ਉਪਾਇ ਦਾ ਮੇਰੇ ਗੋਬਿੰਦਾ।
ਆਪ ਹੀ ਕਾਨ ਕ੍ਰਿਸ਼ਨ ਰੂਪ ਪੁਰਖ ਰੂਪ ਆਪ ਹੀ ਪੈਦਾ ਕਰਦਾ ਹੈ ਮੇਰੇ ਗੋਬਿੰਦ।
ਹਰ ਆਪੇ ਗੋਪੀ ਖੋਜੀ ਜੀਉ।
ਆਪ ਹੀ ਜਮਨਾ ਵਿੱਚ ਅਲੋਪ ਹੋ ਗਿਆ ਸੀ। ਫਿਰ ਗੋਪੀਆਂ ਭਾਲਣ ਲੱਗੀਆਂ, ਜਦ ਨਾਮ ਪ੍ਰਾਪਤ ਹੋਇਆ ਉਸ ਵੇਲੇ ਕੋਈ ਕ੍ਰਿਸ਼ਨ ਦਾ ਰੂਪ ਬਣ ਗਈ, ਕੋਈ ਬਲਭੱਦਰ ਦਾ ਰੂਪ ਬਣ ਗਈ। ਇਸ ਪ੍ਰਕਾਰ ਜੋ ਕੌਂਤ ਕਰਨ ਲੱਗੇ ਉਸੇ ਰਸ 'ਚ ਰਚ ਗਈਆਂ, ਪ੍ਰੇਮ ਵਿੱਚ ਸਭ ਕੁਝ ਭੁੱਲ ਗਿਆ। ਉਦੋਂ ਭਗਵਾਨ ਕ੍ਰਿਸ਼ਨ ਫੇਰ ਪ੍ਰਗਟ ਹੋ ਗਿਆ ਸੀ। ਇਸ ਪ੍ਰਕਾਰ ਗੋਪੀਆਂ ਨੇ ਹਰੀ ਨੂੰ ਇਸ ਪ੍ਰਕਾਰ ਪ੍ਰੇਮ ਦੇ ਪਰਾਇਣ ਹੋ ਕੇ ਖੋਜ ਲਿਆ ਸੀ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੂੰ ਪਰਮੇਸ਼ਰ ਦੀ ਉਹ ਪ੍ਰਾਪਤੀ ਹੁੰਦੀ ਇਸੇ ਪ੍ਰਕਾਰ।
ਹਰ ਆਪੇ ਕਾਨ ਉਪਾਇਦਾ ਮੇਰੇ ਗੋਬਿੰਦਾ।
ਇਹ ਮੇਰੇ ਗੋਬਿੰਦ ਦਾ ਕਾਨ ਨਾਉ ਹੈ, ਅੰਤःਕਰਨ ਰੂਪੀ ਕਾਨ ਵੀ ਆਪ ਹੀ ਹਰੀ ਪੈਦਾ ਕਰਦਾ ਹੈ
ਹਰ ਆਪੇ ਗੋਪੀ ਖੋਜੀ ਜੀਉ।
ਤੇ ਇੰਦਰੀਆਂ ਰੂਪੀ ਗੋਪੀਆਂ ਨੂੰ ਵੀ ਆਪ ਹੀ ਪੈਦਾ ਕਰਦਾ ਹੈ। ਆਪ ਹੀ ਇੰਦਰੀਆਂ ਦੁਆਰਾ ਅੰਤःਕਰਨ ਦੇ ਅੰਦਰ ਸੁੱਧ ਸਤੋ ਗੁਣ ਦੇ ਸੁਭਾਅ ਕਰਕੇ ਗਿਆਨ ਹੈ ਸਾਰੀਆਂ ਇੰਦਰੀਆਂ ਦੇ। ਜਿੰਨੇ ਖੋਜ ਹੈ ਕਿ ਜਿਹੜੀਆਂ ਅੱਖਾਂ ਇਹ ਵੇਖਣ ਦਾ ਹੀ ਕੰਮ ਕਰਦੀਆਂ, ਕੰਨ ਸੁਣਨ ਦਾ ਹੀ ਕੰਮ ਕਰਦੇ ਆ, ਰਸਨਾ ਰਸ ਲੈਣ ਦਾ ਹੀ ਕੰਮ ਕਰਦੀ ਹੈ। ਇਹ ਪੰਜੇ ਵਿਸ਼ਿਆਂ ਨੂੰ ਵੱਖੋ ਵੱਖਰੇ ਇੰਦਰੇ ਗ੍ਰਹਿਣ ਕਰਦੇ, ਜਿਸ ਦੇ ਤੱਤ ਦੇ ਇੰਦਰੇ ਹਨ। ਇਹ ਇਹਨਾਂ ਦੀ ਖੋਜ ਵੀ ਅੰਤःਕਰਨ ਦੇ ਆਪ ਹੀ ਸੱਚੇ ਪਾਤਸ਼ਾਹ ਨੇ ਖੋਜਣਾ ਕੀਤੀ ਹੈ। ਅਥਵਾ ਹਰ ਆਪੇ ਕਾਨ ਕੈ ਸੁਖ ਰੂਪ ਅਨ ਨਾਉ ਚੇਸ਼ਟਾ ਦਾ, ਸੁਖ ਰੂਪ ਜੋ ਸਾਖੀ ਚੇਤਨ ਦੀ ਚੇਸ਼ਟਾ ਹੈ, ਉਸ ਅੰਤःਕਰਨ ਦੇ ਅੰਦਰ ਸਾਖੀ ਰੂਪ ਵੀ ਆਪ ਹੀ ਪੈਦਾ ਕਰਦਾ ਹੈ ਮੇਰੇ ਪਿਆਰਿਆ।
ਹਰ ਆਪੇ ਗੋਪੀ ਖੋਜੀ ਜੀਉ।
ਉਹ ਆਪ ਹੀ ਆਭਾਸ ਬਿਰਤੀ ਰੂਪ ਜਿਹੜੀ ਗੋਪੀ ਹੈ ਉਹ ਖੋਜਣ ਵਾਲਾ ਬਣ ਰਿਹਾ ਹੈ। ਜਿਨ੍ਹਾਂ ਦੀ ਆਭਾਸ ਬਿਰਤੀ ਬ੍ਰਹਮਾਕਾਰ ਹੋ ਗਈ ਹੈ, ਉਹ ਚੇਤਨ ਦੇ ਤਾਂ ਹੀ ਖੋਜ ਲੈਂਦੇ ਨੇ ਪਿਆਰੇ ਜੀ।
ਹਰ ਆਪੇ ਸਭ ਘਟ ਭੋਗਦਾ ਮੇਰੇ ਗੋਬਿੰਦਾ।
ਇਹ ਮੇਰੇ ਗੋਬਿੰਦ ਦੇ ਪਿਆਰੇ ਸੰਤ ਜਨੋ, ਆਪ ਹੀ ਸਾਰਿਆਂ ਘਟਾਂ 'ਚ ਜੋ ਜੋ ਕੋਈ ਭਾਵਨਾ ਨਾਲ ਅਰਪਣ ਕਰਦਾ, ਭੋਗ ਲਗਾਉਂਦਾ ਹੈ, ਗ੍ਰਹਿਣ ਕਰਦਾ ਹੈ।
ਆਪੇ ਰਸੀਆ ਭੋਗੀ ਜੀਉ।
ਆਪ ਹੀ ਰਸਾਂ ਦਾ ਗਿਆਤਾ ਹੈ, ਆਪ ਹੀ ਭੋਗੀ ਰਾਜਾ ਰੂਪ ਹੋ ਕੇ ਪਦਾਰਥਾਂ ਨੂੰ ਭੋਗ ਰਿਹਾ ਹੈ। ਆਪੇ ਰਸੀਆ ਤਤਵੇਤਾ ਗੁਰੂ ਹੈ, ਆਪ ਹੀ ਬ੍ਰਹਮਾਨੰਦ ਦੇ ਭੋਗਣ ਵਾਲਾ ਬ੍ਰਹਮਵੇਤਾ ਰੂਪ ਹੈ।
ਹਰ
ਆਪੇ ਰਸੀਆ, ਆਪ ਹੀ ਜਿਗਿਆਸੂ ਰੂਪੀ ਰਸੀਆ ਹੈ ਆਤਮਾਨੰਦ, ਆਪ ਹੀ ਭੋਗੀ ਬ੍ਰਹਮਾਨੰਦ ਨੂੰ ਭੋਗਣ ਵਾਲਾ ਗਿਆਨਵਾਨ ਹੈ।
ਹਰ ਸੁਜਾਨ ਨਾ ਭੁੱਲਈ ਮੇਰੇ ਗੋਬਿੰਦਾ।
ਹੇ ਮੇਰੇ ਗੋਬਿੰਦ ਦੇ ਪਿਆਰੇ, ਹਰੀ ਸੁਜਾਨ ਅੰਤਰਯਾਮੀ ਹੈ, ਉਹ ਕਦੇ ਭੁੱਲਦਾ ਨਹੀਂ ਹੈ।
ਆਪੇ ਸਤਿਗੁਰ ਜੋਗੀ ਜੀਉ।
ਆਪ ਹੀ ਸਤਿਗੁਰੂ ਹੈ, ਵਾਹਿਗੁਰੂ ਚ ਜੋੜਨ ਵਾਲੇ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ, ਸਰੂਪ ਵਿੱਚ ਬਿਰਤੀ ਨੂੰ ਜੋੜਨ ਵਾਲੇ ਜੋ ਸਤਿਗੁਰੂ ਹਨ।
ਆਪੇ ਜਗਤ ਉਪਾਇਦਾ ਮੇਰੇ ਗੋਬਿੰਦਾ।
ਆਪ ਹੀ ਸਾਰੇ ਜਗਤ ਨੂੰ ਪੈਦਾ ਕਰਦਾ ਹੈ, ਮਾਇਆ ਸਗਲੀ ਸ਼ਰੋ ਕੇ ਮੇਰੇ ਪਿਆਰਿਆ।
ਹਰ ਆਪ ਖੇਲੈ ਬਹੁ ਰੰਗੀ ਜੀਉ।
ਆਪ ਹੀ ਬਹੁਤ ਸਾਰੇ ਰਾਜਸੀ, ਤਾਮਸੀ, ਸਾਤਵਿਕੀ ਆਦਿਕ ਬਹੁਤ ਰੰਗਾਂ ਵਿੱਚ ਖੇਲ ਰਿਹਾ ਹੈ। ਕਿਤੇ ਉਤਪਤੀ ਕਰ ਰਿਹਾ ਹੈ, ਕਿਤੇ ਪਾਲਣਾ ਕਰ ਰਿਹਾ ਹੈ, ਕਿਤੇ ਪਰਲੋਂ ਕਰ ਰਿਹਾ ਹੈ। ਬਹੁਤ ਰੰਗਾਂ ਦੇ ਵਿੱਚ ਕਿਤੇ ਦੇਖਣ ਵਾਲਾ ਹੈ, ਕਿਤੇ ਸੁਣਨ ਵਾਲਾ ਹੈ, ਕਿਤੇ ਸੁੰਘਣ ਵਾਲਾ ਹੈ, ਕਿਤੇ ਸਦਾ ਨਿਰਲੇਪ ਹੈ। ਇਉਂ ਬਹੁਤ ਰੰਗਾਂ ਵਾਲਾ, ਬਹੁਤ ਤਿੰਨਾਂ ਗੁਣਾਂ ਦੇ ਰੰਗਾਂ ਦੇ ਸਹਿਤ ਆਪ ਹੀ ਸਰਗੁਣ ਰੂਪ ਹੋ ਕੇ ਖੇਲਾਂ ਖੇਲ ਰਿਹਾ ਹੈ, ਨਾਨਾ ਰੂਪ ਧਾਰੇ ਉਹ ਰੰਗੀ।
ਇਕ ਨਾ ਭੋਗ ਭੋਗਾਇਦਾ ਮੇਰੇ ਗੋਬਿੰਦਾ।
ਇੱਕ ਜਿਨ੍ਹਾਂ ਨੇ ਪਿਛਲੇ ਕਰਮਾਂ 'ਚ ਪੁੰਨਦਾਨ ਕੀਤੇ ਹੋਏ ਹੈ, ਉਹਨਾਂ ਨੂੰ ਅਨੇਕ ਪ੍ਰਕਾਰ ਦੇ ਭੋਗ ਪਦਾਰਥਾਂ ਨੂੰ ਇੱਥੇ ਉਹ ਬਣ ਕਰਕੇ ਦੁਨੀਆ ਦੇ ਅੰਦਰ ਪਦਾਰਥਾਂ ਵਾਲੇ ਉਹ ਭੋਗਾਂ ਨੂੰ ਭੋਗਦੇ ਹਨ। ਅਨੇਕ ਪ੍ਰਕਾਰ ਦੇ ਭੋਗਾਂ ਨੂੰ, ਪਦਾਰਥਾਂ ਨੂੰ ਭੋਗਾਉਂਦਾ ਹੈ ਮੇਰੇ ਗੋਬਿੰਦਾ।
ਇਕ ਨਗਨ ਫਿਰਹਿ ਨੰਗ ਨੰਗੀ ਜੀਉ।
ਇੱਕ ਜਿਨ੍ਹਾਂ ਨੇ ਪਿਛਲੇ ਜਨਮਾਂ 'ਚ ਕੋਈ ਪੁੰਨਦਾਨ ਨਹੀਂ ਕੀਤਾ, ਉਹ ਨੰਗੇ ਹੀ ਤੁਰੇ ਫਿਰਦੇ ਹੈ। ਨੰਗ ਪੈਰਾਂ ਤੋਂ ਵੀ ਨੰਗੇ, ਸਿਰ ਤੋਂ ਵੀ ਨੰਗੇ, ਗਲ ਤੋਂ ਵੀ ਨੰਗੇ, ਇਸ ਪ੍ਰਕਾਰ ਨੰਗੇ ਹੀ ਤੁਰੇ ਫਿਰਦੇ ਹੈ। ਇੱਕ ਨਗਨ ਫਿਰੇ ਨੰਗ ਨੰਗੀ ਜੀ, ਇੱਕ ਨਗਨ ਫਿਰਦੇ ਆ ਬੇਪਤੇ ਹੋਏ ਸੰਸਾਰ ਵਿੱਚ, ਅਤੇ ਨੰਗ ਨੰਗੀ ਜੀ ਉਹ ਨਗ ਪਹਾੜਾਂ ਦੇ ਵਿੱਚ ਨੰਗੀ, ਪਹਾੜਾਂ ਪਹਾੜਾਂ 'ਚ ਨੰਗੇ ਹੀ ਨੰਗੇ ਤੁਰੇ ਫਿਰਦੇ ਹਨਗੇ। ਇਸ ਪ੍ਰਕਾਰ ਅਥਵਾ ਇੱਕ ਨਾ ਭੋਗ ਭੁਗਾਇਂਦਾ ਮੇਰੇ ਗੋਬਿੰਦਾ, ਇੱਕ ਨਾ ਬ੍ਰਹਮਾਨੰਦ ਰੂਪੀ ਭੋਗ ਨੂੰ ਬ੍ਰਹਮ ਗਿਆਨੀਆਂ ਨੂੰ ਭੁਗਾਉਣਾ ਹੈ। ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਕਰਕੇ ਬ੍ਰਹਮਾਨੰਦ ਰੂਪੀ ਭੋਗ।
ਇਕ ਨਗਨ ਫਿਰਹਿ ਨੰਗ ਨੰਗੀ ਜੀਉ।
ਇੱਕ ਜੂਨਾਂ ਵਿੱਚ ਪਏ ਹੋਏ ਪਸ਼ੂ ਜਿਵੇਂ ਨੰਗੇ ਤੁਰੇ ਫਿਰਦੇ ਐ, ਬਾਂਦਰ ਆਦਿਕ ਨੰਗੇ ਤੁਰੇ ਫਿਰਦੇ ਐ, ਉਹ ਨੰਗੇ ਹੀ ਤੁਰੇ ਫਿਰਦੇ ਰਹਿੰਦੇ ਐ। ਨੰਗ ਨੰਗੀ ਜੀ ਪਹਾੜਾਂ ਪਹਾੜਾਂ 'ਚ ਨੱਚਦੇ ਫਿਰਦੇ ਐ, ਕਦੇ ਕਿਸੇ ਨਗ ਤੇ ਜਾ ਰਹੇ, ਕਦੇ ਕਿਸੇ ਪਹਾੜ ਤੇ ਜਾ ਰਹੇ। ਸੋ ਇਸ ਪ੍ਰਕਾਰ ਇੱਕ ਨਗਨ ਫਿਰਦੇ ਐ। ਨੰਗ ਨੰਗੀ ਜੀ ਕਦੇ ਸਵਰਗ ਦੇ ਪਹਾੜ ਤੇ ਜਾ ਰਹੇ, ਫਿਰ ਵੀ ਪੁੰਨਾਂ ਤੋਂ ਹੀਣੇ ਡਿੱਗ ਪੈਂਦੇ ਐ, ਅਤੇ ਕਦੇ ਬ੍ਰਹਮ ਲੋਕ 'ਚ ਜਾ ਕੇ ਫਿਰ ਨੰਗੇ ਹੀ ਹੋ ਜਾਂਦੇ, ਬੇਪਤੇ ਹੋ ਜਾਂਦੇ ਐ, ਜਿਵੇਂ ਬ੍ਰਹਮਾ ਡੋਲ ਗਿਆ ਸੀ।
ਆਪੇ ਜਗਤ ਉਪਾਇਦਾ ਮੇਰੇ ਗੋਵਿੰਦਾ।
ਇਹ ਮੇਰੇ ਗੋਬਿੰਦ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ।
ਹਰ ਦਾਨ ਦੇਵੈ ਸਭ ਮੰਗੀ ਜੀਉ।
ਸਾਰਿਆਂ ਦੇ ਮੰਗੇ ਹੋਏ ਦਾਨ ਦਿੰਦਾ, ਜਿਹੀ ਜਿਹੀ ਕਿਸੇ ਦੀ ਇੱਛਾ ਹੁੰਦੀ ਮੰਗਦਾ, ਉਹ ਮੰਗਣ ਅਨੁਸਾਰ ਦਾਨ ਦਿੰਦਾ ਹੈ, ਸਾਰਿਆਂ ਦੀ ਵਾਸਨਾ ਅਨੁਸਾਰ।
ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ।
ਭਗਤ ਜਨ ਹੋਰ ਨਹੀਂ ਕੋਈ ਚੀਜ਼ ਮੰਗਦੇ ਹੈ ਮੇਰੇ ਗੋਬਿੰਦ, ਨੂੰ ਤਾਂ ਨਾਮ ਦਾ ਹੀ ਆਸਰਾ ਹੈ।
ਹਰ ਕਥਾ ਮੰਗਹਿ ਹਰ ਚੰਗੀ ਜੀਉ।
ਹੇ ਹਰੀ, ਉਹ ਤੇਰੀ ਪ੍ਰਾਪਤੀ ਵਾਲੀ ਜਿਹੜੀ ਚੰਗੀ ਕਥਾ ਹੈ ਨਾ ਨਿਰਗੁਣ ਸਰੂਪ ਦੀ, ਉਹ ਮੰਗਦੇ ਆ। ਜਾਂ ਉਹ ਬਾਹਲੇ ਹੋਰ ਪੁਰਾਣਾਂ ਦੀਆਂ ਕਥਾ, ਰਾਜਿਆਂ ਰਾਣਿਆਂ ਦੀਆਂ ਕਥਾ ਛੱਡ ਕੇ ਚੰਗੀ ਤੋਂ ਚੰਗੀ ਤੇਰੀ ਪ੍ਰਾਪਤੀ ਵਾਲੀ ਸਰੂਪ ਲੱਖਣਾਂ ਵਾਲੀ ਤੇ ਤਖਤੀ ਲੱਖਣਾਂ ਵਾਲੀ ਜਿਹੜੀ ਚੰਗੀ ਕਥਾ ਹੈ ਉਸ ਨੂੰ ਮੰਗਦੇ ਹਨ।
ਹਰ ਆਪੇ ਭਗਤ ਕਰਾਇਦਾ ਮੇਰੇ ਗੋਬਿੰਦਾ।
ਹੇ ਮੇਰੇ ਗੋਬਿੰਦ, ਆਪ ਹੀ ਉਹਨਾਂ ਤੋਂ ਪ੍ਰੇਮਾ ਭਗਤੀ ਕਰਾਉਣਾ ਹੈ ਕਿਰਪਾ ਦ੍ਰਿਸ਼ਟੀ ਕਰਕੇ, ਗੁਰੂ ਰੂਪ ਧਾਰ ਕੇ।
ਹਰ ਭਗਤਾ ਲੋਚ ਮਨ ਪੂਰੀ ਜੀਉ।
ਹੇ ਹਰੀ, ਆਪਦੇ ਭਗਤਾਂ ਦੀ ਲੋਚ ਇੱਛਾ ਮਨ ਦੀ ਤੁਸੀਂ ਪੂਰੀ ਕਰ ਦਿੰਦੇ ਹੋ, ਗਰੀਬ ਨਵਾਜ ਦਰਸ਼ਨ ਦੇ ਦਿੰਦੇ ਹੋ।
ਆਪੇ ਜਲ ਥਲ ਵਰਤਦਾ ਮੇਰੇ ਗੋਬਿੰਦਾ।
ਆਪ ਹੀ ਨਿਰਗੁਣ ਸਰੂਪ ਹੋ ਕੇ ਜਲ 'ਚ ਜਲ ਰੂਪ ਹੈ, ਥਲ 'ਚ ਥਲ ਰੂਪ ਹੈ। ਜਲ ਦੇ ਅੰਦਰ ਆਪ ਦਰਬ ਦਾ ਰੂਪ ਹੈ, ਥਲਾਂ 'ਚ ਇਸ਼ਟ ਰੂਪ ਹੈ। ਆਪ ਹੀ ਸਾਰੇ ਹੀ ਮੇਰੇ ਗੋਬਿੰਦ ਵਰਤ ਰਿਹਾ ਤੂੰ। ਆਪ ਹੀ ਜਲ ਪ੍ਰੇਮੀਆਂ ਵਾਲੇ ਥਾਂ 'ਚ ਪ੍ਰੇਮ ਰੂਪ ਹੋ ਕੇ ਵਰਤਦਾ, ਥਲ ਖੁਸ਼ ਕਾਮਨਾ ਵਾਲੇ ਲੋਕਾਂ ਦੀਆਂ ਕਾਮਨਾ ਹੀ ਪੂਰੀਆਂ ਕਰਦਾ ਵਰਤ ਰਿਹਾ ਹੈ।
ਰਵ ਰਹਿਆ ਨਹੀਂ ਦੂਰੀ ਜੀਉ।
ਸਾਰਿਆਂ ਥਾਂ 'ਚ ਮਹਾਰਾਜ ਵਿਆਪਕ ਹੋ ਰਿਹਾ, ਕਿਤੇ ਦੂਰ ਨਹੀਂ ਹੈ, ਸਦਾ ਹਾਜ਼ਰ ਨਾਜ਼ਰ ਹੈ।
ਹਰ ਅੰਤਰ ਬਾਹਰ ਆਪ ਹੈ ਮੇਰੇ ਗੋਬਿੰਦਾ।
ਅੰਦਰ ਸਵਾਸ ਦੇ ਨਾਲ ਵੀ, ਬਾਹਰ ਸੰਸਾਰ ਦੇ ਅੰਦਰ ਵੀ ਆਪ ਹੀ ਹੈ ਮੇਰੇ ਗੋਬਿੰਦ ਪਰਮੇਸ਼ਰ ਜੀ।
ਹਰ ਆਪ ਰਹਿਆ ਭਰਪੂਰੀ ਜੀਉ।
ਆਪ ਹੀ ਹਰੀ ਅੰਦਰ ਬਾਹਰ ਦੇ ਭੇਦ ਤੋਂ ਰਹਿਤ ਭਰਪੂਰ ਵਿਆਪਕ ਹੋ ਰਿਹਾ ਹੈ, ਲਵਾ ਲਬ ਆਕਾਸ਼ ਦੀ ਨਿਆਈ।
ਹਰ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ।
ਹੇ ਹਰੀ, ਸਾਰਿਆਂ ਦਾ ਆਪਣਾ ਆਪ ਰੂਪ ਜੀਵਾਂ ਦੇ ਅੰਦਰ ਰਾਮ ਮਾਇਆ ਸਬਲ ਹੋ ਕੇ ਈਸ਼ਵਰ ਸਰੂਪ ਆਪਣਾ ਆਪ ਹੀ ਤਾਂ ਪਸਾਰਿਆ ਹੋਇਆ ਹੈ। ਆਤਮਾ ਤੋਂ ਭਿੰਨ ਅਨਾਤਮਾ ਜੜ ਵਸਤੂ ਹੈ, ਰਾਮ ਤੋਂ ਭਿੰਨ ਸਾਰੀ ਜਿਹੜੀ ਅਨਾਤਮਾ ਵਸਤੂ ਹੈ। ਇਸ ਕਰਕੇ ਹਰੀ ਆਪ ਹੀ ਆਤਮਾ ਜੀਵਾਤਮਾ ਰੂਪ ਹੈ। ਇਹ ਕ੍ਰਿਸ਼ਨ ਸਰਬ ਦੇਵਾ ਦੇਵਾ ਦੇਵ ਦੇਵਤਾ ਆਤਮਾ ਆਤਮਾ ਵਾਸਦੇਵ ਵਸ, ਆਪ ਹੀ ਰਾਮ ਵਾਸਦੇਵ ਰੂਪ ਹੋ ਕੇ ਪਸਾਰਿਆ ਆਪਣੇ ਆਪ ਨੂੰ।
ਹਰ ਵੇਖੈ ਆਪ ਹਦੂਰੀ ਜੀਉ।
ਹੇ ਮੇਰੇ ਗੋਬਿੰਦ, ਆਪ ਹੀ ਨੇੜੇ ਹੋ ਕੇ ਸਾਰਿਆਂ ਨੂੰ ਵੇਖਣ ਵਾਲਾ ਹੈ, ਜੋ ਕਿਸੇ ਦੀ ਕਰਤੂਤ ਕਰਨੀ ਹੈ।
ਹਰ ਅੰਤਰ ਵਾਜਾ ਪੌਣ ਹੈ ਮੇਰੇ ਗੋਵਿੰਦਾ।
ਹੇ ਮੇਰੇ ਗੋਬਿੰਦ ਪਿਆਰੇ ਸੰਤ ਜਨੋ, ਅੰਦਰ ਹਰੀ ਨੂੰ ਪਾਉਣ ਦਾ ਵਾਜਾ ਵਜਾਇਆ ਹੋਇਆ ਹੈ। ਪੰਜ ਪ੍ਰਾਣ ਰੂਪ ਹੋ ਕੇ ਪੌਣ ਵਗ ਰਹੀ ਹੈ, ਪ੍ਰਾਣ ਉਪਾਨ ਬਿਆਨ ਸਮਾਨ ਉਦਾਨ ਆਦਿਕ।
ਹਰ ਆਪ ਵਜਾਏ ਤਿਉ ਵਾਜੈ ਜੀਉ।
ਜਿਵੇਂ ਹਰੀ ਆਪ ਬਾਜਾ ਵਜਾਉਂਦਾ ਹੈ, ਇਸ ਤਰ੍ਹਾਂ ਦੇ ਵਾਜੇ ਵੱਜ ਰਹੇ ਹੈ। ਸਾਰੇ ਅੰਦਰ ਪੌਣ ਦਾ ਵਾਜਾ ਸਵਾਸਾਂ ਦਾ ਹੈ। ਜਿਵੇਂ ਮਹਾਰਾਜ ਕਿਸੇ ਦੇ ਅੰਦਰ ਵਜਾਉਂਦੇ ਆ, ਕੋਈ ਚੰਗਾ ਕੋਈ ਮੰਦਾ, ਕੋਈ ਉੱਤਮ ਕੋਈ ਮੱਧਮ ਕੋਈ ਕਨਿਸ਼ਟ ਬੋਲ ਬੋਲ ਰਹੇ ਹੈ, ਉਸੇ ਪ੍ਰਕਾਰ ਬੋਲਦੇ ਹੈ। ਅੰਤਰ ਵਾਜਾ ਪੌਣ ਹੈ, ਪੌਣ ਦੇ ਅੰਦਰ ਤੇਰਾ ਸੱਚੇ ਪਾਤਸ਼ਾਹ ਆਪ ਦਾ ਚੇਤਨ ਸਰੂਪ ਪਵਿੱਤਰ ਰੂਪ ਵਾਜਾ ਹੈ ਆਪਦੇ ਉਚਾਰਨ ਦਾ।
ਜਿਵੇਂ ਆਪ ਵਜਾਉਂਦੇ ਆ ਦੇਹਾਂ ਰੂਪੀ ਬਾਜਿਆਂ ਨੂੰ, ਉਵੇਂ ਸਰੀਰ ਰੂਪੀ ਬਾਜੇ ਵੱਜਦੇ ਹੈ ਪਰਮੇਸ਼ਰ ਜੀ।
ਹਰ ਅੰਤਰ ਨਾਮ ਨਿਧਾਨ ਹੈ ਮੇਰੇ ਗੋਬਿੰਦਾ।
ਹੇ ਮੇਰੇ ਗੋਬਿੰਦ ਜੀ, ਉਹਨਾਂ ਦੇ ਅੰਦਰ ਆਪਦਾ ਨਾਮ ਹਰੀ ਖਜ਼ਾਨਾ ਹੈ।
ਗੁਰ ਸਬਦੀ ਹਰ ਪ੍ਰਭ ਗਾਜੈ ਜੀਉ।
ਉਹ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਹੈ। ਉਹਨਾਂ ਨੂੰ ਹਰੀ ਪ੍ਰਭੂ ਤੂੰ ਗਾਜਾ ਪ੍ਰਗਟ ਹੋ ਜਾ ਮੇਰੀ, ਜਿਨ੍ਹਾਂ ਦੇ ਅੰਦਰ ਇਹ ਨਾਮ ਦਾ ਬਾਜਾ ਵਜਾਤਾ ਹੈ। ਪੌਣ ਦੇ ਬਾਜੇ ਤਾਂ ਸਾਰਿਆਂ ਦੇ ਅੰਦਰ ਹੀ ਵੱਜਦੇ ਹੈ, ਜਿਨ੍ਹਾਂ ਅੰਦਰ ਨਾਮ ਦਾ ਬਾਜਾ ਵਜਾਤਾ ਉਹਨਾਂ ਅੰਦਰ ਗੱਜੇ ਆਉਣੇ, ਪ੍ਰਗਟ ਹੋਏ ਆਉਣੇ ਹੇ ਪਰਮੇਸ਼ਰ ਪ੍ਰਭੂ ਜੀ।
ਆਪੇ ਸਰਨ ਪਵਾਏਗਾ ਮੇਰੇ ਗੋਬਿੰਦਾ।
ਆਪ ਹੀ ਗੁਰੂ ਦੀ ਸ਼ਰਨ ਵਿੱਚ ਪਵਾ ਦਿੰਦਾ ਇਹ ਮੇਰੇ ਗੋਬਿੰਦ, ਪ੍ਰੇਰ ਕਰਕੇ ਪੂਰਬਲੇ ਪੁੰਨਾਂ ਨਾਲ ਜੀਆਂ ਨੂੰ।
ਹਰ ਭਗਤ ਜਨਾ ਰਾਖ ਲਾਜੈ ਜੀਉ।
ਇਹ ਹਰੀ ਆਪਦੇ ਜਿਹੜੇ ਭਗਤ ਜਨ ਉਹਨਾਂ ਦੀ ਲੱਗਿਆ ਵੀ ਆਪ ਹੀ ਰੱਖਦਾ ਹੈ ਜੀ।
ਵਡ ਭਾਗੀ ਮਿਲ ਸੰਗ
ਜਿਵੇਂ ਪ੍ਰਹਿਲਾਦ ਨੂੰ ਆਦਿਕਾਂ ਦੀ ਰੱਖਿਆ ਕੀਤੀ।
ਵਡ ਭਾਗੀ ਮਿਲ ਸੰਗਤੀ ਮੇਰੇ ਗੋਬਿੰਦਾ।
ਇਹ ਮੇਰੇ ਗੋਬਿੰਦ ਦੇ ਪਿਆਰੇ ਸੰਤ ਜਨੋ, ਵੱਡਿਆਂ ਭਾਗਾਂ ਕਰਕੇ ਮਿਲਣਾ ਕਰੋ ਇਸ ਸੰਗਤ ਦੇ ਵਿੱਚ।
ਜਨ ਨਾਨਕ ਨਾਮ ਸਿੱਧ ਕਾਜੈ ਜੀਉ।
ਜੇ ਮਹਾਰਾਜ ਕਹਿੰਦੇ ਜਨ ਨਾਮ ਦੇ ਤਾਂ ਹੀ ਜਪੋਗੇ, ਤੁਹਾਡੇ ਕਾਰਜ ਸਿੱਧ ਹੋ ਜਾਣਗੇ, ਲੋਕ ਪਰਲੋਕ ਦੇ, ਪਰਮਾਰਥ ਦੇ, ਵਿਵਹਾਰ ਦੇ, ਕੋਈ ਅਧੂਰਾ ਕਾਰਜ ਨਹੀਂ ਰਹੇਗਾ ਹੇ ਪਿਆਰੇ ਜੀ।